ਬੜੀ ਸਿਰਕੋਨ ਗੱਲ ਹੈ ਇਹਦੇ ਵਿੱਚ ਜਿਹੜੀ ਐਕਸਟਰਸ਼ਨ ਹੈ ਬੜਾ ਹਿੰਗਸ ਕ੍ਰਾਈਮ ਹੈ ਜਦੋਂ ਕਿ ਫਰੋਦੀ ਦੀ ਕਾਲ ਆਪਾਂ ਇਹਦੇ ਬਿਜ਼ਨਸ ਹਾਊਸਸ ਨੂੰ ਆ ਰਹੀਆਂ ਉਹਦੇ ਵਿੱਚ ਅਸੀਂ ਬੜੀ ਜ਼ੀਰੋ ਟੋਲਰੈਂਸ ਪੋਲਿਸੀ ਰੱਖੀ ਹੈ ਇਹਦੇ ਵਿੱਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਆਪਣੇ ਲੰਡਾ ਹਰੀਕੇ ਹੈ ਉਹਦੇ ਵੱਲੋਂ ਇੱਕ ਵੌਇਸ ਮੈਸੇਜ ਆਇਆ ਜੀ ਤੇ ਉਹਨੇ ਫਰੋਤੀ ਦੀ ਮੰਗ ਕੀਤੀ ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਨੇ ਦੀ ਸ਼ੁਰੂ ਹੋਈ ਅਸੀਂ ਇੱਕ ਜਨਰਲ ਕੇਸ ਵੀ ਪੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੋਤੀ ਮੰਗੇਗਾ ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ ਉਹ ਉਸ ਬੰਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰ ਨੇ ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਆਗੇ-ਆਗੇ ਫਰੋਤੀਆਂ ਦਿਆ ਇਹ ਬਾਕੀ ਕੰਮ ਕਰਦੇ ਨੇ ਸੋ ਇਹਦੇ ਵਿੱਚ ਤਿੰਨ ਬੰਦੇ ਸੀਗੇ ਜਗਰੂਪ ਸਿੰਘ ਐਲ.ਐਸ ਚਰਨਾ ਇੱਕ ਜਗਰਾਜ ਸਿੰਘ ਏਲੀਅਸ ਕਾਜ਼ੀ ਇੱਕ ਸ਼ਮਸ਼ੀਰ ਏਲੀਅਸ ਸ਼ੇਰਾ ਇਹ ਤਿੰਨ ਤਿੰਨੋਂ ਤਲਵੰਡੀ ਮੋਰ ਸਦਰਪੱਟੀ ਡਿਸਟ੍ਰਿਕਟ ਕਰਨਤਾਰਨ ਦੇ ਰਹਿਣ ਵਾਲੇ ਆ ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ ਚ ਰਹਿੰਦਾ ਹੈ ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ ਪਰਿਵਾਰ ਦਾ ਦਫ਼ਤਰ ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ WhatsApp ਐਪ ਦੇ ਉੱਤੇ ਉਹਨੂੰ ਅਸੀਂ ਫਾਲੋ ਅਪ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟ ਸਾਹਮਣੇ ਆਈ ਹੀ ਨਹੀਂ ਉਹਦੇ ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਹਰ ਜਰਨਲ ਹੈ ਸਰ ਜਰਨੈਲ ਸਿੰਘ ਹੈ ਜਰਨਲ ਸਿੰਘ ਜੀ ਜੀ ਜਰਨਲ ਸਿੰਘ ਹੈ ਇਹ ਤਲਵੰਡੀ ਮੋਹਰ ਦਾ ਹੀ ਹੈ ਸਦਰਪੱਟੀ ਦਾ ਇਹ ਆਸਟ੍ਰੇਲੀਆ ਬੇਸਡ ਹੈਗਾ ਹੂੰ ਹੂੰ ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਰਾਜਵਿੰਦਰ ਸਿੰਘ ਇਲੀਅਸ ਰਾਜਾ ਹੂੰ ਰਾਜਾ ਉਹ ਤਰਨ ਤਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਜੁਟ ਮਾਰ ਰਿਹਾ ਉਹਦਾ ਸਕਾਪਰਾ ਸੋ ਉਹਦੇ ਚ ਲਿੰਕ ਲੱਗਦਾ ਕਿ ਇਹ ਪੁਰਾਣਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਸਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ। ਤੋਂ ਉਸ ਤੋਂ ਬਾਅਦ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ ਜਿਹੜੇ ਅਕਿਊਜ਼ ਸੀਗੇ ਠੀਕ ਹੈ ਇਹ ਜਦੋਂ ਵੀ ਵਾਪਸ ਆ ਰਹੇ ਸੀ ਇਹ ਤੋਂ ਜਗਰੂਪ ਸਿੰਘ ਤੋਂ ਅਜ ਇੱਕ 32 ਬੋਰ ਦਾ ਪਿਸਤਲ ਰਵਾਲਾ ਦੇ ਆਰਾਊਂਡਸ ਰਿਕਵਰ ਹੋਏ ਤਲਵੰਡੀ ਮੋਹਰ ਸਦਰ ਪੱਟੀ ਦੇ ਵਿੱਚੀ ਇਹਦੇ ਪਿੰਡ ਤੋਂ ਨੇੜੇ ਹੋਈ ਜਦੋਂ ਉੱਥੋਂ ਵਾਪਸ ਟੀਮ ਆ ਰਹੀ ਸੀ ਦੇ ਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਇਸ ਆਊਟ ਹੋਣ ਵਾਸਤੇ ਉਦੋਂ ਇਹਨੇ ਇੱਕਦਮ ਹੌਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸ ਐਚ ਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤਲ ਨੂੰ ਹੀ ਹੱਥ ਪਾ ਲਿਆ ਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ ਇਹਦੇ ਵੱਲ ਨੂੰ ਆਪਣੇ 9mm ਪਿਸਤਲ ਜਿਹੜਾ ਇੱਕ ਸਰਕਾਰੀ ਹੈ ਉਹਦੇ ਨਾਲ ਫਾਇਰ ਕੀਤਾ ਜੋ ਕਿ ਉਹਦੀ ਲੱਤ 'ਚ ਲੱਗਿਆ ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ ਔਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਸਟੋਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਰੋਤੀ ਦੀਆਂ ਕੌਲਾਂ ਕਰ ਰਹੇ ਨੇ ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ ਜਿਹੜੇ ਕਿ ਮੇਨ ਅੱਗੇ ਫਰੰਟਮੈਨ ਸੀਗੇ ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕਦਮੇ ਚ ਉਹਦੀ ਐਲਓਸੀ ਵਗੈਰਾ ਖਿਲਾ ਕੇ ਔਰ ਰੈਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਤੁਹਾਡਾ ਟੂਦੀ ਐਕਸਟਰੀ